ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡੇ ਕੋਤਵਾਲੀ ਜਿਹੜੇ ਐਸਐਚਓ ਨੇ ਮਨਜੀਤ ਕੌਰ, ਚੌਂਕੀ ਇੰਚਾਰਜ ਗਲਿਆਰਾ ਬਲਜਿੰਦਰ ਸਿੰਘ ਹੋਰਾਂ ਨੇ, ਇਹ ਕੱਲ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ, ਉਹ ਚੋਰ ਫੜੇ ਨੇ ਇਹਨਾਂ ਨੇ ਔਰ ਉਹ ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ। ਉਸ ਤੋਂ ਇਲਾਵਾ ਪੰਜ ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ। ਟੋਟਲ 6 ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 54 ਜਿਹੜਾ ਵਾ 379 411 ਦਾ ਜਿਹੜਾ ਦਰਜ ਕੀਤਾ ਗਿਆ ਹੈ। ਔਰ ਇਹ ਜਿਹੜੇ ਦੋ ਚੋਰ ਨੇ, ਇੱਕ ਜਗਰਾਜ ਸਿੰਘ ਆ ਜੀ ਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ, ਤੇ ਅਜਨਾਲਾ ਸਾਈਡ ਦਾ ਰਹਿਣ ਵਾਲਾ ਇੱਕ ਜਣਾ ਤੇ ਇੱਕ ਜਣਾ ਜਿਹੜਾ ਹੈਗਾ ਜੀ ਗੁਮਟਾਲਾ ਸਾਈਡ ਦਾ ਰਹਿਣ ਵਾਲਾ। ਅਸੀਂ ਪਿਛਲੇ ਅਰਸੇ ਦੌਰਾਨ 25 ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ ਇਸ ਤੋਂ ਇਲਾਵਾ ਔਰ 27 ਮੋਬਾਈਲ ਰਿਕਵਰ ਕੀਤੇ ਚੋਰੀ ਦੇ। 25 ਮੋਬਾਈਲ ਇਹੋ ਜਿਹੇ ਨੇ ਜਿਹੜੇ ਆਪਾਂ ਰਿਕਵਰ ਕੀਤੇ, ਜਿਹੜੇ ਮਿਸ ਹੋਏ ਸੀ ਆਪਣੇ ਸ਼ਰਧਾਲੂਆਂ ਦੇ, ਔਰ ਉਹਨਾਂ ਨੂੰ ਆਪਾਂ ਵਾਪਸ ਕੀਤੇ ਨੇ।